ਬਰੋ ਬ੍ਰੋ, ਕੋਈ ਨਹੀਂ ਵੀਰੇ, ਮੇਰਾ
ਲਿਆ ਕੇ ਤੁਸੀਂ ਯਾਰ।
ਮੇਰੀ ਗੱਲ ਯਾਰ, ਭਰਾ ਨਹੀਂ ਮੇਰਾ।
ਨਹੀਂ ਯਾਰ, ਪਰੇ ਹੋ, ਤੂੰ ਕਿਹੜਾ ਭਰਾ ਮੇਰਾ ਓਏ? ਪਰੇ ਹੋ। ਤੂੰ ਕਿਹੜਾ ਭਰਾ ਹੈ ਮੇਰਾ? ਇਹਦੇ ਨਾ ਪੁੱਛੀ ਮੇਰਾ ਫੁੱਦੀ ਸ਼ਹਿਰ ਚੋਂ, ਫੇਰ ਮੇਰੇ ਨਾਲ ਗੱਲ ਕਰੀ।
ਸਾਰਾ ਸ਼ਹਿਰ ਵੇਖਿਆ ਤੂੰ? ਹਾਂ, ਸਾਰਾ ਸ਼ਹਿਰ ਵੇਖਿਆ, ਤੂੰ ਵੇਖੀ ਆ।
ਹਾਂ।
ਤੁਸੀਂ ਗੁਰੂ ਘਰ ਦੇ ਵੇ ਇੱਥੇ ਨਗਰੀ ਦੇ ਹੈਂ?
ਧੰਦਾ ਖੋਲਿਆ
ਆਉਣ ਵਾਲੇ ਯਾਤਰੂਆਂ ਤੇ ਕੀ ਅਸਰ ਪੈਂਦਾ ਆ? ਹੈਂ?
ਜਿਹੜੇ ਦੁਨੀਆ ਲੋਕੀ ਆਂਦੀ ਇੱਥੇ, ਜਿਹੜਾ ਆਂਦਾ ਬੱਸ ਅੱਡੇ ਆਂਦਾ, ਆਇਓ ਆਇਓ।
ਉਹ ਕੀ ਵੇਖ ਕੇ ਕਹਿੰਦੇ ਆ ਵੀ ਇੱਥੇ ਵੀ ਆਹ ਕੁਛ ਚੱਲਣ ਦਿਆ ਆ, ਹੈਂ? ਤੁਸੀਂ ਧੰਦਾ ਕਰਦੀਆਂ ਇਹ ਪੈਸੇ ਆਪਣੇ ਕਮਾ ਕੇ ਮੁੜ ਕੇ ਤੁਸੀਂ
ਕੀ ਨਾਮ ਤੇਰਾ? ਨਾਮ ਕੀ ਤੇਰਾ?
ਉਹ ਰਹਿਣ ਦੇ। ਹੈਲੋ।
ਨਾਮ ਕੀ ਤੇਰਾ? ਕਿੱਥੇ ਰਹਿਨੀ ਹੈ? ਹੈਂ? ਤਰਨਤਾਰਨ ਰੋਡ ਤੇ ਕੀ ਕਰਦੀ ਇੱਥੇ?
ਭਾਜੀ ਕਿਹਾ ਚੱਲ ਜਾਂਦੇ ਆ।
ਮੈਂ ਹੱਥ ਥੱਲੇ ਕਰ, ਹੱਥ ਥੱਲੇ ਕਰ, ਹੱਥ ਥੱਲੇ, ਮੈਂ ਬੰਦ ਕਰ ਨਾਲ।
ਠੀਕ ਠਾਕ ਆ ਸਾਰਾ ਕੁਝ?
ਕੀ ਨਾਮ ਤੇਰਾ? ਕਿੱਥੋਂ ਦੀ ਰਹਿਣ ਵਾਲੀ ਹੈ? ਕੀ ਕਰਦੀ ਇੱਥੇ? ਕੀ ਕਰਦੀ ਇੱਥੇ? ਹੈਂ? ਗਲਤ ਕੰਮ ਕਰਦੀ ਇੱਥੇ? ਜਿਹੜਾ ਰਾਹਗੀਰੀ ਕੋਈ ਆਉਂਦਾ, ਉਹਨੂੰ ਘੇਰਦੇ ਤੁਸੀਂ? ਹਾਂ, ਤੁਹਾਨੂੰ ਆ ਕੇ ਪੁੱਛਦੇ ਜਾਣਾ ਜਾਂ ਨਹੀਂ ਜਾਣਾ? ਅੱਛਾ, ਕਿੱਥੇ, ਕਿਹੜੇ ਹੋਟਲ ਲੈ ਕੇ ਜਾਂਦੇ ਜੇ?
ਕਿਹੜਾ ਹੋਟਲ ਦਾ?
ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕੀ ਨਾਮ ਉਹਦਾ ਸ਼ੇਰਾਂ ਵਾਲੇ ਗੇਟ ਦਾ? ਕਿੰਨੀਆਂ ਜਨਾਨੀਆਂ ਹੈਗੀਆਂ ਇੱਥੇ ਜਿਹੜੀਆਂ ਕੰਮ ਕਰਦੀਆਂ?
ਇੱਥੇ 10 12 ਵਾਧੂ ਹੀ ਨੇ ਇੱਥੇ।
ਅੱਛਾ, ਜਿਹੜੀਆਂ ਇੱਥੇ ਕੰਮ ਕਰਦੀਆਂ।
ਤੁਹਾਨੂੰ ਅੱਗੇ ਰੋਕ ਕੇ
ਪੁਲਿਸ ਨੇ ਕਿੰਨੀ ਵਾਰੀ ਤੁਹਾਨੂੰ ਪਰਚਾ ਦਿੱਤਾ ਤੁਹਾਡੇ ਤੇ?
ਚਲੋ ਨਹੀਂ ਹੁੰਦੀ ਭਾਜੀ।
ਕਿੰਨੀ ਵਾਰੀ ਪਰਚਾ ਦਿੱਤਾ ਪੁਲਿਸ ਨੇ ਤੁਹਾਨੂੰ? ਹੈਂ?
ਦੋ ਵਾਰੀ।
ਦੋ ਵਾਰੀ ਪਰਚਾ ਦਿੱਤਾ। ਤੁਸੀਂ ਬਾਜ ਨਹੀਂ ਆਉਣਾ? ਨਹੀਂ ਆਉਣਾ ਬਾਜ? ਬਾਜ ਨਹੀਂ ਆਉਣਾ ਤੁਸੀਂ?
ਕਹਿ ਤਾ ਭਾਜੀ ਨਹੀਂ ਆਉਂਦੇ, ਹੋਰ ਕਿੱਦਾਂ ਕਮਾਂਦਾ?
ਅੱਜ ਤੋਂ ਬਾਅਦ ਨਜ਼ਰ ਆ ਗਏ ਤੇ ਪਰਚਾ ਹੋਊ ਤੁਹਾਡੇ ਤੇ। ਇੱਥੋਂ ਗਾਇਬ ਹੋ ਜਾਓ।
ਕੋਈ ਨਹੀਂ ਸਰਦਾਰ ਜੀ।
ਇੱਧਰ ਆ। ਦੇ ਦੇ ਆਵਾਜ਼, ਦੇ ਦੇ ਆਵਾਜ਼। ਇੱਧਰ ਆਇਆ ਤੂੰ। ਦੇ ਦੇ ਆਵਾਜ਼, ਦੇ ਆਵਾਜ਼ ਨੂੰ ਦੇਣੀ ਊ। ਦੇ ਦੇ ਆਵਾਜ਼। ਤੁਸੀਂ ਜਿਹੜਾ ਇੱਥੇ ਗੰਦ ਪਾਇਆ ਤੁਸੀਂ, ਆ ਦਵਾਂ ਤੁਹਾਡੇ ਤੇ ਪਰਚੇ ਮੈਂ। ਆ ਤੂੰ ਇੱਧਰ ਆ, ਇੱਧਰ ਆ ਤੂੰ ਵੀ।
ਆ ਤੂੰ ਵੀ ਇੱਧਰ ਆ। ਤੁਸੀਂ ਜਿਹੜਾ ਗੰਦ ਪਾਇਆ ਨਾ ਜਿਹੜਾ ਤੁਸੀਂ ਇੱਥੇ ਦਰਬਾਰ ਸਾਹਿਬ ਦੇ ਏਰੀਆ 'ਚ। ਆ ਇੱਧਰ ਆ, ਇੱਧਰ ਆ,
ਭਰਾ, ਮੇਰੀ ਮੰਮੀ ਨਿੱਕੇ ਨਿੱਕੇ ਖਿਡੌਣੇ ਖਿਡੌਣੇ ਵੇਚਦੀ, ਸ਼ਹੀਦਾਂ ਦੇ ਖਿਡੌਣੇ ਵੇਚਦੀ ਮੇਰੀ ਮੰਮੀ ਸ਼ਹੀਦਾਂ ਦੇ।
ਇੱਧਰ। ਹੈਂ,
ਜਾ ਆਹ ਚੱਲੀ ਹੈ ਵੀ ਘਰ।
ਤੇ ਇੱਥੇ ਕੀ ਕਰਨ ਦੀ ਤੂੰ?
ਮੈਂ ਬੈਟਰੀ ਵਾਲੇ ਨੂੰ ਉਡੀਕਣ ਨਹੀਂ ਚੱਲੀ ਘਰ।
ਤੇ ਇੱਥੇ ਕਰਨੀ ਹੈ? ਤੇ ਇੱਥੇ ਗਲਤ ਕੰਮ ਕਰਨਾ ਹੀ ਫਿਰ ਤੇ ਹੋਰ ਕੀ?
ਕੰਮ ਕਰਨੀ ਜਾਣ।
ਤਾਂ ਹੀ ਮੂੰਹ ਢੱਕਿਆ ਤੂੰ, ਤਾਂ ਹੀ ਮੂੰਹ ਢੱਕਿਆ। ਕਿੱਥੇ ਰਹਿੰਦੀ ਆ?
ਖਲੋਂਦੀ ਕਿਉਂ ਨਹੀਂ ਯਾਰ ਜੇ ਤੂੰ ਸਹੀ ਆ ਤੇ?
ਕਿੱਥੋਂ ਆਈ ਆ?
ਕਿਤੇ ਆਉਂਗੀ ਤੇ ਮੈਂ ਆਟੋ ਕਰਕੇ ਚੱਲਣੀ ਘਰੇ।
ਹਾਂ ਹਾਂ,
ਘਰੇ ਚੱਲਣੀ ਆ ਆਪਦੇ।
ਕੀ ਕਰਕੇ ਆਈ ਆ?
ਕੁਝ ਨੀ।
ਹਾਂ, ਹੁਣੇ ਹੋਟਲ ਤੋਂ ਆਈ ਆਂ ਬਾਹਰ, ਕੀ ਕਰਕੇ ਆਈ ਆ?
ਕੁਝ ਨੀ। ਕਿਹੜੇ ਹੋਟਲ ਚ ਆਈ? ਆਓ ਨਾਲ ਮੇਰੇ, ਦੱਸੋ।
ਹੂੰ,
ਕੋਈ ਬੰਦਾ ਦੱਸ ਦੇ ਕਿਸੇ ਹੋਟਲ ਚ ਵੀ ਆਈ ਹੋਵਾਂ।
ਇੱਥੇ ਕੀ ਕਰਨ ਆਈ ਹੈ? ਟਾਈਮ ਕਿੰਨੇ ਹੋ ਗਿਆ?
ਰਾਤ ਦੇ 2:30 ਵਜੇ ਆ ਜੀ।
ਪੌਣੇ
ਮੈਂ ਉਹ ਤੇ ਸੁੱਤੀ ਪਈ ਹਾਂ।
ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਾਈਮ 1:43 ਹੋ ਗਏ ਨੇ, ਜਿਹੜਾ ਕਿ ਇੱਥੇ ਕੁੜੀਆਂ ਘੁੰਮਦੀਆਂ ਬੱਸ ਸਟੈਂਡ ਦੇ ਕੋਲ ਗਲਤ ਕੰਮ ਕਰਦੀਆਂ ਹੋਈਆਂ।
ਮੈਂ ਸੁੱਤੀ ਹਾਂ ਤੇ ਮੈਂ ਉੱਠ ਕੇ ਤੇ ਹੁਣ ਆਈ ਹਾਂ।
ਅਸੀਂ ਇਹਨਾਂ ਨੂੰ ਨੰਗੇ ਹੱਥੀਂ ਫੜਿਆ, ਜੋ ਕਿ ਇਹ ਕਹਿ ਰਹੀਆਂ ਅਸੀਂ ਕੰਮ ਨਹੀਂ ਕਰਦੀਆਂ, ਅਸੀਂ ਘਰ ਨੂੰ ਚੱਲੀਆਂ। ਇਹ ਤੁਹਾਡਾ ਘਰ ਦਾ ਜਾਣ ਦਾ ਟਾਈਮ ਆ?
ਕਿਹੜੇ ਚਾਹੇ ਕੋਈ ਬੰਦਾ ਚਾਹੇ ਕੋਈ ਜਨਾਨੀ ਆ, ਤੇ ਕੋਈ ਵੀ ਨਹੀਂ
ਕੀ ਡਿਊਟੀ ਕਰਕੇ ਆ ਰਹੇ ਹੋ? ਫੇਰ ਨਸ਼ਾ ਵੇਖੋ ਕੀਤਾ।
ਕੀ ਨਾਮ ਕੀ ਤੁਹਾਡਾ?
ਹੈਗਾ। ਹੈਂ?
ਨਾਮ ਕੀ ਤੁਹਾਡਾ?
ਮੈਂ ਸ਼ਰਨਜੀਤ।
ਕਿੱਥੋਂ ਦੇ ਰਹਿਣ ਵਾਲੀ?
ਹੈਂ?
ਕਿੱਥੋਂ ਦੇ ਰਹਿਣ ਵਾਲੀ?
ਆ ਚੱਬੇ ਦੀ।
ਹਾਂ, ਤੇ ਇੱਥੇ ਕੀ ਕਰਨ ਦੇ ਇਸ ਟਾਈਮ?
ਚੱਬੇ ਦੀ।
ਤੁਸੀਂ ਨਸ਼ਾ ਕਿਹੜਾ ਕੀਤਾ?
ਇਸ ਟਾਈਮ ਕਿਹੜੀ ਬੱਸ ਆ ਰਹੀ ਹੈ, ਕਿਹੜੇ ਆਟੋ ਆ ਰਿਹਾ ਚੱਬੇ ਜਾਣ ਲਈ? ਪਹਿਲੇ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਏ।
ਉਹ ਮੈਂ ਨਸ਼ਾ ਕਰ ਲਿਆ ਸੀ ਤੇ ਮੈਂ ਤਦ ਕਰਕੇ ਮੈਂ ਤੋਂ ਜਾਇਆ ਨਹੀਂ ਗਿਆ ਘਰੇ।
ਕਿਹੜਾ ਨਸ਼ਾ ਕਰਦੇ ਤੁਸੀਂ?
ਮੈਂ ਪੈਗ ਲਾ ਲਿਆ ਸੀ।
ਪੈਗ ਲਾਉਂਦੇ ਜਾਂ ਆਪਣਾ ਚਿੱਟੇ ਦਾ ਸਮਾਨ ਲਾਉਂਦੇ ਤੁਸੀਂ? ਆਪਣੀ ਬਾਂਹ ਚੈੱਕ ਕਰਾਓ।
ਪੈਗ ਲਾ।
ਹਾਂ, ਟੀਕਾ ਤੁਸੀਂ ਲਗਾਇਆ ਹੋਇਆ, ਪਤਾ ਲੱਗ ਰਿਹਾ ਟੀਕਾ ਲੱਗਾ ਹੋਇਆ ਆ। ਤੁਹਾਡੀ ਆਪਣੀ ਸ਼ਰਟ ਵੀ ਤੁਹਾਡੀ ਲਿਬੜੀ ਪਈ ਹੈ। ਦੂਜੀ ਬਾਂਹ ਆਹ ਦੇਖੋ ਜੀ, ਹਾਲ ਬਾਂਹ ਦਾ ਦੇਖੋ। ਆਹ ਦੇਖੋ, ਸ਼ਰਟ ਵੀ ਇਹਨਾਂ ਦੀ ਲਿਬੜੀ ਪਈ ਖੂਨ ਦੇ ਨਾਲ। ਆ ਬਾਂਹ ਤਾਂ ਕਰਿਓ ਮੈਡਮ ਮਾੜੀ ਕੁ। ਹਾਂ, ਆਹ ਦੇਖੋ, ਸ਼ਰਟ ਦੇ ਵਿੱਚ ਖੂਨ ਲੱਗਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਤਸਵੀਰਾਂ 'ਚ। ਤੇ ਮੈਡਮ, ਹੁਣ ਕਿੱਥੇ ਜਾ ਰਹੇ ਤੁਸੀਂ? ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਘਰੇ ਆ, ਉੱਥੇ ਜਾਣਾ, ਮੈਂ ਕਿੱਥੇ ਜਾਣਾ?
ਹੋਰ ਕਿਹੜੀ ਬੱਸ ਮਿਲਣੀ ਹੈ, ਕਿਹੜਾ ਆਟੋ ਮਿਲਣਾ?
ਘਰ ਕਿੱਥੇ ਤੁਹਾਡਾ?
ਆਟੋ ਤੇ ਜਾਈਦਾ ਤੇ 100 ਰੁਪਿਆ ਲੈਂਦਾ ਆਟੋ ਵਾਲਾ।
ਕਿਹੜਾ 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 ਘਰ ਤੁਹਾਡਾ? ਕਿੱਥੇ ਕਰਕੇ, ਕਿੱਥੇ ਕਰਕੇ ਘਰ ਤੁਹਾਡਾ?
100 ਰੁਪਿਆ ਲੈਂਦਾ ਆਟੋ ਵਾਲਾ।
ਘਰ ਕਿੱਥੇ ਕਰਕੇ ਤੁਹਾਡਾ? ਖਲੋਤਾ ਤੁਹਾਡੇ ਕੋਲ ਜਾਂਦਾ ਨਹੀਂ। ਘਰ ਕਿੱਥੇ ਤੁਹਾਡਾ ਆਪਣਾ?
ਕਿਆ ਟੀਵੀ ਨਹਿਰ ਤੇ ਹੋਰ ਕਿੱਥੇ?
ਕੀ ਨਾਮ ਹੈ ਗਲੀ ਦਾ? ਕਿੱਥੋਂ ਦੇ ਰਹਿਣ ਵਾਲੇ? ਪੂਰਾ ਐਡਰੈਸ।
ਮੈਨੂੰ ਡਰੈਸ ਨੂਸ ਦਾ ਨਹੀਂ ਪਤਾ।
ਆਧਾਰ ਕਾਰਡ ਹੈਗਾ ਜੇਬੇ 'ਚ? ਹਾਂ, ਫਿਰ ਇੱਦਾਂ ਹੀ ਘੁੰਮਦੇ ਪਏ ਤੁਸੀਂ?
ਆਧਾਰ ਕਾਰਡ ਗਵਾਚ ਗਈ।
ਹੈਂ, ਫਿਰ ਇੱਥੇ ਇਸ ਟਾਈਮ ਕੀ ਕਰ ਰਹੇ ਹੋ ਤੁਸੀਂ?
ਗਵਾਚ।
ਇਸ ਟਾਈਮ ਕੀ ਕਰ ਰਹੇ ਹੋ ਤੁਸੀਂ? ਇਸ ਟਾਈਮ ਤੇ ਨਾ ਬੱਸ ਆ ਰਹੀ ਹੈ, ਨਾ ਕੋਈ ਆਟੋ ਆ ਰਿਹਾ ਚੱਬੇ ਜਾਣ ਲਈ, ਫਿਰ ਕਿੱਦਾਂ ਜਾਓਗੇ ਤੁਸੀਂ? ਤੁਹਾਨੂੰ ਕੋਈ ਚੁੱਕ ਕੇ ਲੈ ਜਾਂਦਾ, ਕੌਣ ਜ਼ਿੰਮੇਵਾਰ ਉਹਦਾ? ਹੈਂ? ਫਿਰ ਤੁਸੀਂ ਗਲਤ ਕੰਮ ਕਰਦੇ ਫਿਰ ਤੁਸੀਂ।
ਉਹ ਮੈਂ ਸੁੱਤੀ ਪਈ ਹਾਂ, ਮੈਂ ਉੱਠ ਕੇ ਆ ਗਈ ਹਾਂ। ਮੈਂ ਗਲਤ ਗੁਲਤ ਕੋਈ ਨਹੀਂ ਕਰਦੀ ਤੇ ਮੈਂ ਜਾਣਾ ਉਦੋਂ ਦੀ ਚੜ ਜਾਣਾ, ਮੈਨੂੰ ਪਤਾ ਨਹੀਂ ਲੱਗਾ, ਮੈਂ ਵੇਖਿਆ ਟਾਈਮ ਜ਼ਿਆਦਾ ਹੋ ਗਿਆ।
ਅੱਛਾ, ਕਿਹੜੇ ਵੇਖਿਆ ਟਾਈਮ?